ਕੰਮ ਤਾਂ ਤਕਰੀਬਨ ਕਾਫੀ ਅ, ਲਗਾਤਾਰ ਚੱਲਦੇ ਰਹੇ। ਪਹਿਲਾਂ ਸੀਵਰ ਦਾ ਕੰਮ ਹੋਇਆ, ਪਾਣੀ ਦਾ ਕੰਮ ਹੋਇਆ, ਟਿਊਬ ਨਵਾਂ ਲੱਗ ਗਿਆ, ਪਲੱਸ ਸੜਕਾਂ ਦਾ ਕੰਮ ਸੀ ਪੈਂਡਿੰਗ, ਉਹ ਅੱਜ ਸਟਾਰਟ ਕਰ ਦਿੱਤਾ। ਤਕਰੀਬਨ ਸੱਠ ਲੱਖ ਦੀ ਲਾਗਤ ਦੇ ਨਾਲ ਇੰਟਰਲੈਕ ਟਾਈਲਾਂ ਦਾ ਕੰਮ ਅਸੀਂ ਅੱਜ ਸ਼ੁਭਾਰੰਭ ਕੀਤਾ। ਮੈਂ ਕਈ ਵਾਰ ਸਾਡੀ ਸੋਚ ਹੁੰਦੀ ਹੈ ਕਿ ਬੀਐਮਪੀਸੀ ਸੜਕ ਬਣਾ ਦਈਏ, ਲੋਕ ਕਹਿੰਦੇ ਨਹੀਂ, ਆਰਐਮਸੀ ਦੀ ਬਣਾਓ। ਜੇ ਆਪਾਂ ਆਰਐਮਸੀ ਦੀ ਕਹਿੰਦੇ ਨੇ ਬਣਾ ਦਿੰਦੇ ਹਾਂ, ਲੋਕੀ ਕਹਿੰਦੇ ਇੰਟਰਲੈਕ ਟਾਈਲਾਂ ਲਾ ਦਿਓ, ਕਿਉਂਕਿ ਲੋਕਾਂ ਨੇ ਵਿਚਰਨਾ ਹੁੰਦਾ, ਲੋਕਾਂ ਨੇ ਨਿਕਲਣਾ ਹੁੰਦਾ। ਜੇ ਆਪਾਂ ਉਹੀ ਲੋਕਾਂ ਦੀ ਗੱਲ ਨਾ ਮੰਨ ਕੇ ਬਣਾ ਦਈਏ, ਲੋਕ ਉਸ ਚੀਜ਼ ਨੂੰ ਪਸੰਦ ਵੀ ਨਹੀਂ ਕਰਦੇ, ਲੋਕ ਫਿਰ ਜ਼ਿਆਦਾ ਟਿਕਣ ਵੀ ਨਹੀਂ ਦਿੰਦੇ। ਛਿਆਹਠ ਕੇਵੀ ਦਾ ਗ੍ਰਿਡ ਲਗਾ ਰਹੇ ਹਾਂ, ਜਿਹੜਾ ਜੱਸੀਆਂ ਦੇ ਉਰਲੇ ਪਾਸੇ ਲੱਗਣਾ, ਜਿਹਨਾਂ ਸਾਡੇ ਸ਼ਹਿਰ ਨੂੰ, ਸਾਡੇ ਮੇਰੇ ਹਲਕੇ ਨੂੰ ਲਾਈਟ ਦੀ ਬੜੀ ਜਿਹੜੀ ਕਿੱਲਤ ਆਉਂਦੀ ਹੈ, ਬੜੀ ਦੂਰ ਹੋ ਜਾਏਗੀ। ਉਹ ਤਕਰੀਬਨ ਅੱਠ ਮਹੀਨੇ ਦਾ ਪ੍ਰੋਸੈਸ ਹੈ, ਉਹ ਅਸੀਂ ਫਾਈਲ ਤਿਆਰ ਕਰ ਲਈ ਹੈ। ਉਹ ਸਾਡਾ ਸਭ ਤੋਂ ਵੱਡਾ ਪ੍ਰੋਜੈਕਟ ਉਹ ਵੀ ਹੈ। ਔਰ ਕਾਫੀ ਜਿਸ ਤਰ੍ਹਾਂ ਕੁੰਦਨਪੁਰੀ ਪੁਲੀ ਸੀ, ਬਹੁਤ ਛੋਟੀ ਪੁਲੀ ਸੀ, ਬਰਸਾਤਾਂ 'ਚ ਸਾਨੂੰ ਉੱਥੇ ਜੂਝਣਾ ਪੈਂਦਾ ਸੀ ਕਿ ਉੱਥੇ ਗਾਰ ਬੂਟੀ ਆ ਕੇ ਰੜ ਜਾਣੀ, ਪਾਣੀ ਲੋਕਾਂ ਦੇ ਘਰਾਂ 'ਚ ਚੱਲ ਜਾਣਾ। ਲੋਕਾਂ ਨੇ ਕੁੰਦਨਪੁਰੀ ਦਾ ਨਾਮ ਡੁੱਬਣਪੁਰੀ ਰੱਖ ਦਿੱਤਾ ਸੀ। ਇਹ ਲੋਕਾਂ ਨੂੰ ਮੈਂ ਤਾਂ ਆਪਣੀ ਅੱਖਾਂ ਨਾਲ ਦੇਖਿਆ ਕਿ ਲੋਕ ਰਾਤ ਨੂੰ ਬਰਸਾਤਾਂ 'ਚ ਮੰਜੇ ਛੱਤ 'ਤੇ ਲੈ ਜਾਂਦੇ ਸੀ। ਪਰ ਇਸ ਦੋ ਸਾਲਾਂ ਤੋਂ ਲਗਾਤਾਰ ਮਿਹਨਤ ਕਰਕੇ ਪਾਣੀ ਨੂੰ ਸਟੇਟ ਲਿਜਾਣ ਦੀ ਕੀਤਾ ਸਿਸਟਮ ਦੇ ਵਿੱਚ।
The city headline ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਹਲਕਾ ਉੱਤਰੀ ਵਾਰਡ ਨੰਬਰ ਅਠਾਹਠ ਦੇ ਵਿੱਚ ਮੌਜੂਦ ਆ, ਜਿੱਥੇ ਚੰਦਰ ਨਗਰ ਦੇ ਵਿੱਚ ਇੱਕ ਵਾਰ ਫਿਰ ਤੋਂ ਵਿਧਾਇਕ ਚੌਧਰੀ ਮਦਨ ਲਾਲ ਬੱਗਾ ਜੀ ਦੇ ਵੱਲੋਂ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ, ਉਹਨਾਂ ਦਾ ਆਗਾਜ਼ ਕੀਤਾ ਜਾ ਰਿਹਾ। ਖੁਦ ਮੇਰੇ ਨਾਲ ਵਿਧਾਇਕ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਅੱਜ ਇੱਕ ਵਾਰ ਫਿਰ ਤੋਂ ਵਾਰਡ ਨੰਬਰ ਅਠਾਹਠ ਦੇ ਵਿੱਚ ਪਹੁੰਚੇ ਹੋ, ਕਿਹੜੇ ਕਿਹੜੇ ਕੰਮ ਆ ਜਿਨ੍ਹਾਂ ਦੀ ਅੱਜ ਸ਼ੁਰੂਆਤ ਹੋਣ ਜਾ ਰਹੀ ਹੈ?
ਕੰਮ ਤਾਂ ਤਕਰੀਬਨ ਕਾਫੀ ਅ, ਲਗਾਤਾਰ ਚੱਲਦੇ ਰਹੇ। ਪਹਿਲਾਂ ਸੀਵਰ ਦਾ ਕੰਮ ਹੋਇਆ, ਪਾਣੀ ਦਾ ਕੰਮ ਹੋਇਆ, ਟਿਊਬ ਨਵਾਂ ਲੱਗ ਗਿਆ, ਪਲੱਸ ਸੜਕਾਂ ਦਾ ਕੰਮ ਸੀ ਪੈਂਡਿੰਗ, ਉਹ ਅੱਜ ਸਟਾਰਟ ਕਰ ਦਿੱਤਾ। ਤਕਰੀਬਨ ਸੱਠ ਲੱਖ ਦੀ ਲਾਗਤ ਦੇ ਨਾਲ ਇੰਟਰਲੈਕ ਟਾਈਲਾਂ ਦਾ ਕੰਮ ਅਸੀਂ ਅੱਜ ਸ਼ੁਭਾਰੰਭ ਕੀਤਾ। ਮੈਂ ਸਭ ਤੋਂ ਪਹਿਲਾਂ ਸਾਰੇ ਮੁਹੱਲਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਡਿਵੈਲਪਮੈਂਟ ਉਦੋਂ ਤੋਂ ਹੁੰਦੀ ਹੈ ਜਦੋਂ ਲੋਕ ਸਾਥ ਦਿੰਦੇ। ਲੋਕਾਂ ਦਾ ਸਾਥ ਮਿਲ ਰਿਹਾ ਅੱਛਾ, ਲੋਕਾਂ ਦੀ ਸੋਚ ਮੁਤਾਬਕ ਡਿਵੈਲਪਮੈਂਟ ਚੱਲ ਰਹੀ ਹੈ। ਕਈ ਵਾਰ ਸਾਡੀ ਸੋਚ ਹੁੰਦੀ ਹੈ ਕਿ ਬੀਐਮਪੀਸੀ ਸੜਕ ਬਣਾ ਦਈਏ, ਲੋਕ ਕਹਿੰਦੇ ਨਹੀਂ, ਆਰਐਮਸੀ ਦੀ ਬਣਾਓ। ਜੇ ਆਪਾਂ ਆਰਐਮਸੀ ਦੀ ਕਹਿੰਦੇ ਨੇ ਬਣਾ ਦਿੰਦੇ ਹਾਂ, ਲੋਕੀ ਕਹਿੰਦੇ ਇੰਟਰਲੈਕ ਟਾਈਲਾਂ ਲਾ ਦਿਓ, ਕਿਉਂਕਿ ਲੋਕਾਂ ਨੇ ਵਿਚਰਨਾ ਹੁੰਦਾ, ਲੋਕਾਂ ਨੇ ਨਿਕਲਣਾ ਹੁੰਦਾ। ਜੇ ਆਪਾਂ ਉਹੀ ਲੋਕਾਂ ਦੀ ਗੱਲ ਨਾ ਮੰਨ ਕੇ ਬਣਾ ਦਈਏ, ਲੋਕ ਉਸ ਚੀਜ਼ ਨੂੰ ਪਸੰਦ ਵੀ ਨਹੀਂ ਕਰਦੇ, ਲੋਕ ਫਿਰ ਜ਼ਿਆਦਾ ਟਿਕਣ ਵੀ ਨਹੀਂ ਦਿੰਦੇ। ਅੱਜ ਲੋਕਾਂ ਦੀ ਸੋਚ ਹੈ ਕਿ ਇੰਟਰਲੈਕ ਦੀ ਟਾਇਲ ਲੱਗਣੀ ਚਾਹੀਦੀ ਹੈ। ਔਰ ਇਹ ਇਹ ਜਿਹੜੀ ਇੰਟਰਲੈਕ ਟਾਇਲ ਦੂਸਰੀ ਪਹਿਲ ਜਿਵੇਂ ਆਮ ਲੱਗਦੀ ਉਹ ਨਹੀਂ ਹੈ। ਪਹਿਲਾਂ ਆਲਰੇਡੀ ਥੱਲੇ ਆਰਐਮਸੀ ਪਾਵਾਂਗੇ, ਆਰਐਮਸੀ ਬਾਅਦ ਤੇ ਟਾਇਲਾਂ ਲਗਾਵਾਂਗੇ। ਇਹਨੂੰ ਬਹੁਤ ਵਧੀਆ ਢੰਗ ਨਾਲ ਬਣਾਵਾਂਗੇ, ਕੱਲ੍ਹ ਨੂੰ ਚੂਹਾ ਨਾ ਲੱਗੇ। ਔਰ ਕਾਫੀ ਲੰਬੀ ਲਾਈਫ ਇਹ ਸੜਕ ਦੀ ਲਾਈਫ ਜਿਹੜੀ ਸਾਡੇ ਕਾਨੂੰਨ ਦੇ ਹਿਸਾਬ ਨਾਲ ਹੈ, ਪੰਦਰਾਂ ਸਾਲ ਤੋਂ ਉੱਪਰ ਜਾਏਗੀ। ਇਹਦੇ ਨਾਲ ਜਿਹੜਾ ਅੱਛਾ ਸੁਚੱਜੇ ਢੰਗ ਦੇ ਨਾਲ ਸੜਕਾਂ ਬਣ ਜਾਣਗੀਆਂ ਔਰ ਲੋਕਾਂ ਨੂੰ ਵੀ ਆਸਾਨੀ ਹੋਏਗੀ ਚੱਲਣ ਫਿਰਨ 'ਚ। ਬਹੁਤ ਬਹੁਤ ਮੁਬਾਰਕਾਂ ਇਹਨਾਂ ਨੂੰ ਸਾਰਿਆਂ ਨੂੰ। ਔਰ
ਤੁਸੀਂ ਤਾਂ ਕੰਮ ਗਿਣਾ ਰਹੇ ਸੀਗੇ ਹਲਕਾ ਉੱਤਰੀ ਦੇ, ਕਈ ਵੱਡੇ ਕੰਮ ਵੀ ਉਹਨਾਂ ਦੇ ਵਿੱਚ ਸੀਗੇ, ਭਾਵੇਂ ਪੋਲ ਵਾਲੀਆਂ ਲਾਈਟਾਂ ਹੋਣ ਜਾਂ ਜਿਹੜੀ ਬੁੱਢੇ ਨਾਲੇ ਦੇ ਨਾਲ ਕੰਮ ਹੋਇਆ। ਹੋਰ ਕਿਹੜੇ ਕਿਹੜੇ ਪ੍ਰੋਜੈਕਟ ਨੇ ਜਿਹੜੇ ਹਲੇ ਤੁਹਾਡੇ ਜ਼ਿਹਨ ਦੇ ਵਿੱਚ ਨੇ ਕਿ ਵੱਡੇ ਪ੍ਰੋਜੈਕਟ ਹਲਕਾ ਉੱਤਰੀ ਦੇ ਵਿੱਚ ਮੈਂ ਲਿਆਣੇ?
ਦੇਖੋ, ਜਿਹੜੇ ਕੰਮ ਵੱਡੇ ਵਾਲੇ ਸੀਗੇ ਜਿਹੜੇ ਕਰਵਾਉਣ, ਜਿਵੇਂ ਅਹ, ਤਹਿਸੀਲ ਦੀ ਗੱਲ ਕਰ ਲਈ ਸੀ, ਤਹਿਸੀਲ ਬਣਨਾ ਬਹੁਤ ਵੱਡੀ ਗੱਲ ਹੈ। ਹੁਣ ਸਾਡੇ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਤਹਿਸੀਲ ਆਪਾਂ ਨੂੰ ਮਿਲੀ ਹੈ ਆਪਣੇ ਨੌਰਥ ਹਲਕੇ ਨੂੰ, ਹੋਰ ਕਿਤੇ ਵੀ ਨਹੀਂ ਹਾਲੇ ਲੱਗੀ। ਇਸ ਕਰਕੇ ਇਹ ਬਹੁਤ ਵੱਡੇ ਕੰਮ ਨੇ। ਹੁਣ ਮੈਂ ਛਿਆਹਠ ਕੇ ਵੀ ਦਾ ਗ੍ਰਿਡ ਲਗਾ ਰਿਹਾ, ਜਿਹੜਾ ਜੱਸੀਆਂ ਦੇ ਉਰਲੇ ਪਾਸੇ ਲੱਗਣਾ, ਜਿਹਨਾਂ ਸਾਡੇ ਸ਼ਹਿਰ ਨੂੰ, ਸਾਡੇ ਮੇਰੇ ਹਲਕੇ ਨੂੰ ਲਾਈਟ ਦੀ ਬੜੀ ਜਿਹੜੀ ਕਿੱਲਤ ਆਉਂਦੀ ਹੈ, ਬੜੀ ਦੂਰ ਹੋ ਜਾਏਗੀ। ਉਹ ਤਕਰੀਬਨ ਅੱਠ ਮਹੀਨੇ ਦਾ ਪ੍ਰੋਸੈਸ ਹੈ, ਉਹ ਅਸੀਂ ਫਾਈਲ ਤਿਆਰ ਕਰ ਲਈ ਹੈ। ਉਹ ਸਾਡਾ ਸਭ ਤੋਂ ਵੱਡਾ ਪ੍ਰੋਜੈਕਟ ਉਹ ਵੀ ਹੈ ਕਿ ਗ੍ਰਿਡ ਲੱਗ ਜਾਏਗਾ, ਗ੍ਰਿਡ ਨਾਲ ਸਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਦਿੱਕਤ ਆਉਂਦੀ ਹੈ, ਉਹ ਦਿੱਕਤ ਖਤਮ ਹੋ ਜਾਏਗੀ। ਔਰ ਉਸ ਦੇ ਨਾਲ ਨਾਲ ਜਿਸ ਤਰ੍ਹਾਂ ਦਰਿਆ ਦਾ ਬਹੁਤ ਵੱਡਾ ਪ੍ਰੋਜੈਕਟ ਹੈ, ਸੜਕ ਬੰਨੀ ਸੀ ਪਰਲੀ ਸਾਈਡ ਤੇ, ਲੋਕ ਕਹਿੰਦੇ ਸੀ ਬੰਨੀ ਨਹੀਂ, ਆਪੋਜੀਸ਼ਨ ਦੇ ਵਾਲੇ ਬੜਾ ਰੌਲਾ ਪਾਉਂਦੇ ਸੀ ਕਿ ਕਿਤੇ ਪੰਜ ਫੁੱਟ ਹੈ, ਦਸ ਫੁੱਟ ਹੈ, ਇਹ ਕਿੱਦਾਂ ਬਣੂਗੀ, ਦਿਨੇ ਖਾਬ ਦੇਖਦੇ ਆ ਜੀ, ਬੜਾ ਕੁਛ ਲੋਕਾਂ ਨੂੰ ਸੁਣਨ ਤੇ ਮਿਲਿਆ।
ਹੋ ਨਹੀਂ ਸਕਦਾ।
ਪਰ ਕਿਤੇ ਨਾ ਕਿਤੇ ਸੜਕ ਅਸੀਂ ਨੱਬੇ ਪਰਸੈਂਟ ਬਣਾ ਲਈ, ਦਸ ਪਰਸੈਂਟ ਨਿਊ ਦੀਪਨਗਰ ਦੀ ਬੈਕ ਸਾਈਡ ਰਹਿ ਗਈ ਹੈ, ਉਹ ਵੀ ਅਸੀਂ ਦੋ ਚਾਰ ਮਹੀਨੇ ਦੇ ਵਿੱਚ ਵਿੱਚ ਉਹ ਵੀ ਉਹ ਵੀ ਸਟਾਰਟ ਕਰ ਦੇਣੀ ਹੈ, ਬਣ ਜਾਏਗੀ। ਔਰ ਕਾਫੀ ਜਿਸ ਤਰ੍ਹਾਂ ਕੁੰਦਨਪੁਰੀ ਪੁਲੀ ਸੀ, ਬਹੁਤ ਛੋਟੀ ਪੁਲੀ ਸੀ, ਬਰਸਾਤਾਂ 'ਚ ਸਾਨੂੰ ਉੱਥੇ ਜੂਝਣਾ ਪੈਂਦਾ ਸੀ ਕਿ ਉੱਥੇ ਗਾਰ ਬੂਟੀ ਆ ਕੇ ਰੜ ਜਾਣੀ, ਪਾਣੀ ਲੋਕਾਂ ਦੇ ਘਰਾਂ 'ਚ ਚੱਲ ਜਾਣਾ। ਲੋਕਾਂ ਨੇ ਕੁੰਦਨਪੁਰੀ ਦਾ ਨਾਮ ਡੁੱਬਣਪੁਰੀ ਰੱਖ ਦਿੱਤਾ ਸੀ। ਇਹ ਲੋਕਾਂ ਨੂੰ ਮੈਂ ਤਾਂ ਆਪਣੀ ਅੱਖਾਂ ਨਾਲ ਦੇਖਿਆ ਕਿ ਲੋਕ ਰਾਤ ਨੂੰ ਬਰਸਾਤਾਂ 'ਚ ਮੰਜੇ ਛੱਤ 'ਤੇ ਲੈ ਜਾਂਦੇ ਸੀ। ਪਰ ਇਸ ਦੋ ਸਾਲਾਂ ਤੋਂ ਲਗਾਤਾਰ ਮਿਹਨਤ ਕਰਕੇ ਪਾਣੀ ਨੂੰ ਸਟੇਟ ਲਿਜਾਣ ਦੀ ਕੀਤਾ ਸਿਸਟਮ ਦੇ ਵਿੱਚ ਕਿ ਪਾਣੀ ਲੋਕਾਂ ਦੇ ਘਰਾਂ ਨਾ ਜਾਵੇ, ਨਹੀਂ ਗਿਆ ਲੋਕਾਂ ਦੇ ਘਰਾਂ 'ਚ। ਪਰ ਬਰਸਾਤਾਂ ਬਹੁਤ ਅਸਲੀ ਲੰਬੀਆਂ ਹੋਈਆਂ, ਲੰਮੀਆਂ ਬਰਸਾਤਾਂ ਹੋਣ ਕਰਕੇ ਦਿੱਕਤ ਆਈ ਸਾਨੂੰ ਬਹੁਤ ਵੱਡੀ। ਹੁਣ ਅਸੀਂ ਸਾਰੀ ਦੀਵਾਰ ਕਰ ਦਿੱਤੀ ਦਰਿਆ ਦੇ ਨਾਲ, ਦੀਵਾਰ ਦੇ ਨਾਲ ਬਹੁਤ ਬੈਨੀਫਿਟ ਹੋਇਆ। ਹਾਲਾਂਕਿ ਬਾਕੀ ਲੋਕ ਕਹਿੰਦੇ ਸੀਗੇ, ਇਹਨਾਂ ਸ਼ਿਕਾਇਤਾਂ ਹੀ ਬਹੁਤ ਪਾਈਆਂ ਕਿ ਅਸੀਂ ਇਹਦੇ 'ਚ ਬਣ ਦੀਵਾਰ ਬਣਾ ਹੀ ਨਹੀਂ ਸਕਦੇ, ਉਹ ਵੀ ਸ਼ਿਕਾਇਤਾਂ ਬਹੁਤ ਪਾਈਆਂ ਨੇ, ਉਹ ਅਸੀਂ ਸਾਰੀਆਂ ਫੇਸ ਕੀਤੀਆਂ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਹੁਣ ਕੁੰਦਨਪੁਰੀ ਦੀ ਪੁਲੀ ਬਣ ਗਈ, ਤਿਆਰ ਹੋ ਗਈ ਹੈ। ਚਾਂਦ ਸਿਨੇਮੇ ਦੇ ਨਾਲ ਪੁਲ ਸੀ ਬਹੁਤ ਵੱਡਾ, ਉਹ ਸਭ ਤੋਂ ਵੱਡਾ ਪ੍ਰੋਜੈਕਟ ਸੀ ਸਾਡਾ, ਜੋ ਦਸ ਬਾਰਾਂ ਸਾਲ ਤੋਂ ਬੰਦ ਪਿਆ ਸੀ, ਉਹ ਅਸੀਂ ਤੋੜ ਕੇ ਦੀਵਾਰ ਤੋਂ ਬਣਾ ਕੇ ਚਾਲੂ ਕਰ ਦਿੱਤਾ। ਉਹਦੇ ਨਾਲ ਇੱਕ ਹੋਰ ਪੁਲੀ ਬਣਾ ਦਿੱਤੀ ਨਵੀਂ, ਉਹ ਕੰਮ ਚੱਲ ਰਿਹਾ, ਉਹ ਵੀ ਮਹੀਨੇ ਤੱਕ ਸਾਡੀ ਕੰਪਲੀਟ ਹੋ ਜਾਣੀ ਹੈ, ਜਿਹੜੀ ਸਿੱਧਾ ਸ਼ਹਿਰ ਤੋਂ ਨੀਚੇ ਨੀਚੇ ਜਲੰਧਰ ਬਾਈਪਾਸ ਨੂੰ ਜਾਣਾ ਹੈ ਤੇ ਬੜੇ ਆਰਾਮ ਨਾਲ ਬੰਦਾ ਜਾ ਸਕਦਾ। ਇੱਦਾਂ ਹੀ ਸ਼ਿਵਪੁਰੀ ਪੁਲੀ ਹੈ, ਉੱਥੇ ਬਹੁਤ ਰਸ਼ ਹੁੰਦਾ, ਉੱਥੇ ਪੁਲੀ ਵੱਡੀ ਬਣਾ ਦਿੱਤੀ। ਇੱਦਾਂ ਹੀ ਜਿਹੜੇ ਵੱਡੇ ਵੱਡੇ ਪ੍ਰੋਜੈਕਟ ਨੇ ਅਸੀਂ ਕੱਢੀ ਜਾਂਦੇ ਹਾਂ, ਜਿੱਥੇ ਦੇਖਦੇ ਹਾਂ ਵੀ ਸਾਨੂੰ ਟ੍ਰੈਫਿਕ ਦੀ ਸਮੱਸਿਆ ਆ ਰਹੀ ਹੈ। ਆਹ ਦੋ ਪੁਲੀਆਂ ਬਣਨਾ ਸਾਡੇ ਪੱਚੀ ਪਰਸੈਂਟ ਲੁਧਿਆਣੇ ਸ਼ਹਿਰ ਦੀ ਟ੍ਰੈਫਿਕ ਨੂੰ ਬਹੁਤ ਵੱਡੀ ਰਾਹਤ ਮਿਲ ਜਾਣੀ ਹੈ। ਜਿਹੜੀ ਰੋਡ ਸਿੱਧੀ ਚੱਲ ਪਈ, ਮੈਂ ਚਲਾ ਤਾਂ ਦਿੱਤੀ ਹੈ, ਹਾਲੇ ਕਈ ਲੋਕ ਉੱਥੇ ਅਵੇਅਰ ਨਹੀਂ ਹੋਏ, ਨਹੀਂ ਜਾ ਰਹੇ। ਮੈਂ ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ ਅਪੀਲ ਵੀ ਕਰੂੰਗਾ ਤੁਸੀਂ ਉਹ ਪਰਲੀ ਸੜਕ ਨੂੰ ਯੂਜ਼ ਕਰੋ, ਉਹਨੂੰ ਜਿਸ ਨੇ ਪੁਕਾਰ ਨਗਰ ਜਾਣਾ ਹੈ, ਆਪਣਾ ਨਿਊ ਦੀਪ ਨਗਰ ਜਾਣਾ, ਦੀਪ ਨਗਰ ਜਾਣਾ ਹੈ, ਡੰਡੀ ਰੋਡ ਜਾਣਾ ਹੈ, ਹੈਬੋਵਾਲ ਜਾਣਾ, ਔਰ ਉਹਨੂੰ ਯੂ ਇਸਤੇਮਾਲ ਕਰੋ, ਤੁਹਾਡੇ ਵਾਸਤੇ ਬਣਾਈ ਹੈ, ਉਹ ਰੋਡ ਇਸਤੇਮਾਲ ਕਰੋ, ਇਹ ਰੋਡ 'ਤੇ ਜਿਹੜਾ ਟ੍ਰੈਫਿਕ ਘੱਟ ਜਾਏਗਾ।
ਚੰਡੀਗੜ੍ਹ ਨੂੰ ਲੈ ਕੇ ਨਵੀਂ ਖਬਰ ਸਾਹਮਣੇ ਆ ਰਹੀ ਹੈ ਕਿ ਕੇਂਦਰ ਦੀ ਜਿਹੜੀ ਸਰਕਾਰ ਆ, ਚੰਡੀਗੜ੍ਹ ਦਾ ਜਿਹੜਾ ਐਡਮਿਨਿਸਟ੍ਰੇਸ਼ਨ ਆ, ਪੰਜਾਬ ਨਾਲੋਂ ਵੱਖ ਕਰਕੇ ਆਪਣੇ ਅੰਡਰ ਚ ਲੈਣ ਦੀ ਕੋਸ਼ਿਸ਼ ਹੋ ਰਹੀ ਹੈ।
ਦੇਖੋ, ਸੈਂਟਰ ਦੀ ਧੱਕੇਸ਼ਾਹੀ ਹੈ ਬਹੁਤ ਜ਼ਿਆਦਾ, ਪੰਜਾਬ ਨਾਲ ਵਿਤਕਰਾ, ਪੰਜਾਬ ਦੇ ਨਾਲ ਜੋ ਵਾਅਦੇ ਨੇ ਉਹਨੂੰ ਮੁਕੰਮਲ ਨਹੀਂ ਕਰ ਰਹੇ, ਕਿਉਂਕਿ ਪੰਜਾਬ ਦੇ ਪਹਿਲਾਂ ਸਭ ਤੋਂ ਪਹਿਲਾਂ ਪਾਣੀਆਂ ਦਾ ਮੁੱਦਾ, ਕਿਉਂਕਿ ਜਿੰਨੇ ਵੀ ਦਰਿਆ ਨੇ, ਪੰਜ ਦਰਿਆਵਾਂ ਦੀ ਧਰਤੀ ਪੰਜਾਬ ਹੈ, ਔਰ ਪੰਜਾਂ ਦੇ ਧਰਤੀ ਜਿਹੜੀ ਹੈ ਸਾਰੇ ਹਿਮਾਚਲ ਤੋਂ ਪਾਣੀ ਆਉਂਦਾ। ਜੇ ਕਿਤੇ ਹਿਮਾਚਲ ਤੋਂ ਪਾਣੀ ਜਿਹੜਾ ਪੰਜਾਬ ਦੀ ਧਰਤੀ ਤੇ ਆਉਂਦਾ, ਦੁੱਖ ਵੇਲੇ ਤਾਂ punjab, ਜਿਵੇਂ ਬਰਸਾਤਾਂ ਆ ਜਾਣ ਤਾਂ punjab ਝੇਲਦਾ, ਜੇ ਆਪਾਂ ਗਰਮੀਆਂ ਆ ਗਈਆਂ ਸਾਨੂੰ ਹਿੱਸਾ ਦੇ ਦਿਓ। ਅਸੀਂ ਪਿਛਲੀ ਵਾਰੀ ਜਦੋਂ ਸਾਡੇ ਫਲੱਡ ਆਇਆ ਸੀਗਾ ਤੇ ਉਦੋਂ ਸਾਡੇ ਸੀਐਮ ਸਾਹਿਬ ਨੇ ਰਾਜਸਥਾਨ ਦੇ ਸੀਐਮ ਨੂੰ ਫੋਨ ਕੀਤਾ ਵੀ ਥੋੜ੍ਹਾ ਪਾਣੀ ਆਪਣੇ ਆਲਣ ਦਿਓ, ਲੈ ਲਓ। ਉਹਨਾਂ ਨੇ ਇਨਕਾਰ ਕਰਤਾ। ਹਰਿਆਣਾ ਨੂੰ ਕਿਹਾ ਲੈ ਲਓ, ਉਹਨਾਂ ਨੇ ਇਨਕਾਰ ਕਰਤਾ। ਕਿ ਮਤਲਬ ਡੁੱਬਣ ਨੂੰ punjab ਹੈ। ਜਦੋਂ ਹਿਮਾਚਲ 'ਚ ਬਰਸਾਤ ਜ਼ਿਆਦਾ ਹੋ ਜਾਵੇ, punjab 'ਚ ਪਾਣੀ ਆਉਣਾ ਹੈ। Punjab ਡੁੱਬ ਜਾਏ ਕੋਈ ਗੱਲ ਨਹੀਂ ਹੈ, ਤੇ ਜਦੋਂ ਪਾਣੀ ਦੀ ਵੰਡ ਦੀ ਗੱਲ ਕਰ ਲਓ ਤਾਂ ਸਾਨੂੰ ਹਿੱਸਾ ਜ਼ਿਆਦਾ ਚਾਹੀਦਾ। ਜੇ ਮੈਂ ਚੰਡੀਗੜ੍ਹ ਦੀ ਗੱਲ ਕਰ ਲਵਾਂ, ਜਿਹੜਾ ਤੁਸੀਂ ਸਵਾਲ ਪੁੱਛ ਰਹੇ ਹੋ, ਚੰਡੀਗੜ੍ਹ ਜੋ ਪੇਪਰਾਂ ਦੇ ਵਿੱਚ ਜਾਈਏ ਤੇ ਚੰਡੀਗੜ੍ਹ punjab ਦਾ, ਉਸੇ ਲਈ ਛੋਟਾ ਭਰਾ ਕਰਕੇ ਆਪਾਂ ਉਹਨੂੰ ਬਣਾਤਾ, ਸੈਕਟਰੀ ਦੇ ਦਿੱਤੇ, ਹਿੱਸਾ ਦੇ ਦਿੱਤਾ, ਸੈਕਟਰੀ ਬਿਠਾ ਲਿਆ। ਸੈਕਟਰੀ ਤੋਂ ਬਾਅਦ ਯੂਨੀਵਰਸਿਟੀ ਆ ਗਈ, ਹੁਣ ਯੂਨੀਵਰਸਿਟੀ ਨੂੰ ਪਕੜਨ ਨੂੰ ਫਿਰਦੇ ਆ। ਇਹ ਜਿਹੜੀਆਂ ਧੱਕੇਸ਼ਾਹੀ ਸੈਂਟਰ ਦੀਆਂ ਨਹੀਂ ਚੱਲਦੀਆਂ ਹੁੰਦੀਆਂ। ਡਿਕਟੇਟਰਸ਼ਿਪ ਕੋਈ ਵੀ ਹੈ ਕਦੇ ਕਾਮਯਾਬ ਨਹੀਂ ਹੁੰਦੀ।
ਤਾਂ ਹਲਕਾ ਉੱਤਰੀ ਦੇ ਵਿਧਾਇਕ ਚੌਧਰੀ ਮਦਨ ਲਾਲ ਬੱਗਾ ਮੌਜੂਦ ਸੀਗੇ। ਤੁਸੀਂ ਸੁਣਿਆ ਉਹਨਾਂ ਨੂੰ, ਡਿਵੈਲਪਮੈਂਟ ਨੂੰ ਲੈ ਕੇ, ਚੰਡੀਗੜ੍ਹ ਨੂੰ ਲੈ ਕੇ ਆਪਣੇ ਜਿਹੜੇ ਪੁਆਇੰਟਾਂ ਦਿੰਦੇ ਹੋਏ ਨਜ਼ਰ ਆ ਰਹੇ ਨੇ। ਹੋਰ ਅਪਡੇਟ ਦੇ ਲਈ ਤੁਸੀਂ ਜੁੜੇ ਰਹੋ the city headline ਦੇ ਨਾਲ।